ਯਾਰ, ਬੀਬੀ ਕਹਿਣ ਡਈ ਸੀ ਵੀ ਜੀਵਨ ਨੇ ਨਾ ਮੇਰੀ ਆਵਾ ਤਵਾ ਬੜੀ ਕੀਤੀ ਆ, ਹੈਂ। ਇਹ ਗੱਲ ਇਹੋ ਜਿਹੀ ਕਦੀ ਹੋ ਨਹੀਂ ਸਕਦੀ। ਪਤਾ ਨਹੀਂ ਕੀ ਭਾਣਾ ਵਰਤਿਆ ਵਾ, ਹੈਂ। ਬੀਬੀ ਸਿਰਫ ਇੱਕ ਰੋਈ ਨਹੀਂ, ਬਾਕੀ ਸਾਰੇ ਕੰਮ ਉਹਨੇ ਕਰੇ, ਹੈਂ। ਤੇ ਪਰ ਨਾ ਜੀਵਨ ਨੂੰ ਇਸ ਤਰ੍ਹਾਂ ਕਰਨੀ ਨਹੀਂ ਚਾਹੀਦੀ। ਇਹਨੂੰ ਨਾ ਮੈਂ ਪੁੱਛਦਾ ਵਾਂ ਵੀ ਗੱਲ ਹੋਈ ਕੀ ਆ। ਜੀਵਨ!
ਹਾਂਜੀ।
ਆ ਗੱਲ ਸੁਣੀ ਜਰਾ।
ਆ ਗਈ ਜੇ। ਹਾਂਜੀ, ਦੱਸੋ।
ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਗੱਲ ਕਹਾਂ ਤੇ ਗੁੱਸਾ ਤਾਂ ਨਾ ਕਰੇਂਗੀ?
ਲੈ ਦੱਸ, ਅੱਗੇ ਭਲਾ ਤੁਹਾਡੀ ਗੱਲ ਦਾ ਮੈਂ ਕਦੀ ਗੁੱਸਾ ਕੀਤਾ ਜਿਹੜਾ ਹੁਣ ਕਰਨਾ ਵਾ? ਦੱਸੋ ਕੀ ਗੱਲ ਆ?
ਮੈਂ ਕਿਹਾ ਬੀਜੀ ਕੱਲ੍ਹ ਕਹਿਣ ਡਈ ਸੀ ਵੀ ਜੀਵਨ ਮੇਰੇ ਨਾਲ ਕੱਲ੍ਹ ਚੰਗੀ ਨਹੀਂ ਬੋਲੀ।
ਬੀਜੀ ਕਹਿਣ ਡਏ ਸੀ?
ਆਹੋ, ਤੇ ਕੀ ਏਡੀ ਆਖਰ ਆ ਗਈ ਸੀ, ਹੈਂ?
ਮੈਂ ਝੂਠ ਨਹੀਂ ਬੋਲਣਾ।
ਹੈਂ?
ਪਰ ਮੈਂ ਸੱਚੀ ਮੁੱਚੀ ਬੀਜੀ ਦੇ ਗਾੜੀ ਕੀ ਬੋਲੀ ਸੀ।
ਹੈਂ?
ਪਰ ਮੈਂ ਕਰਾਂ ਵੀ ਕੀ? ਮੈਂ ਨੱਕੋਂ ਪੈਰੋਂ ਝੁੱਲ ਕੇ ਨਾ ਫੇਰ ਬੋਲੀ ਗਾੜੀ, ਅੱਕ ਕੇ। ਆਪਣੀ ਤੇ ਕੋਈ ਗੱਲ ਨਹੀਂ, ਤੁਹਾਨੂੰ ਮੈਂ ਕਿਹਾ ਸੀ ਨਾ ਮੈਂ ਆਪਣੀਆਂ ਗੱਲਾਂ ਸਾਰੀਆਂ ਬਰਦਾਸ਼ਤ ਕਰ ਲੈਨੀ ਆ, ਪਰ ਜਦੋਂ ਬੱਚਿਆਂ ਤੇ ਗੱਲ ਆਉਂਦੀ ਆ ਨਾ, ਫੇਰ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਕੱਲ੍ਹ ਕੀ ਹੋਇਆ ਵੀ ਉਹ ਕੁੜੀ ਵਿਚਾਰੀ ਆ ਗਈ ਨਿੱਕੀ ਜਿਹੀ ਫੇਰ ਸਾਡੇ ਘਰ ਖੇਡਣ, ਹੈਂ?
ਅੱਛਾ।
ਜੇ ਬੱਚਾ ਆ ਹੀ ਗਿਆ ਵਾ ਤੇ ਫੇਰ ਕਿਹੜੀ ਆਖਰ ਆ ਗਈ ਆ, ਹੈਂ? ਉਹ ਦੋਵੇਂ ਜਣੀਆਂ ਅੰਦਰ ਖੇਡਣ ਡਈਆਂ ਸੀ ਤੇ ਬੀਜੀ ਨੇ ਜਾ ਕੇ ਨਾ ਚੰਗੀ ਅਵਾ ਤਵਾ ਕੀਤੀ ਉਹਨਾਂ ਦੀ। ਇਹ ਭਲਾ ਕੋਈ ਗੱਲ ਹੋਈ, ਹੈਂ? ਬੀਜੀ ਦਾ ਇਰਾਦਾ ਇਹ ਆ ਵੀ ਮੈਂ ਤੰਗੀ ਦਊਂਗੀ ਕੁੜੀ ਨੂੰ ਤੇ ਇਹ ਕੁੜੀ ਨੂੰ ਲੈ ਕੇ ਤੇ ਚਲ ਜੂਗੀ। ਤੁਸੀਂ ਮੈਨੂੰ ਦੱਸੋ ਵੀ ਹੁਣ ਮੈਂ ਕਦੀ ਇੱਥੇ ਤੇ ਕਦੀ ਇੱਥੇ, ਹੈਂ? ਮੇਰਾ ਕੋਈ ਘਰ ਨਹੀਂਗਾ? ਮੇਰਾ ਨਹੀਂਗਾ ਜੀ ਕਰਦਾ ਮੈਂ ਆਪਣੇ ਘਰ ਵਿੱਚ ਰਵਾਂ? ਮੇਰੀ ਧੀ ਨੂੰ ਹੱਕ ਕੋਈ ਨਹੀਂਗਾ? ਤੁਸੀਂ ਮੇਰੀ ਸੁਣੋ ਬਸ ਅੱਜ। ਮੈਂ ਬੜਾ ਚਿਰ ਸੁਣ ਲਈਆਂ ਤੁਹਾਡੀਆਂ, ਪਰ ਬੀਜੀ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਤੇ ਕੁੜੀ ਦੀ ਚੰਗੀ ਬੇਇੱਜ਼ਤੀ ਕੀਤੀ।
ਮੇਰੀ ਗੱਲ ਸੁਣ ਲੈ, ਜਿਸ ਤਰ੍ਹਾਂ ਮਰਜ਼ੀ ਆ ਨਾ, ਤੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਤੂੰ ਮੇਰੇ ਨਾਲ ਗੱਲ ਕਰਦੀ।
ਤੁਹਾਡੇ ਨਾਲ ਮੈਂ ਇੱਕ ਵਾਰੀ ਗੱਲ ਕੀਤੀ ਸੀ? ਤੁਹਾਨੂੰ ਤੇ ਮੈਂ ਕਈ ਵਾਰੀ ਦੱਸਿਆ ਸੀਗਾ ਵੀ ਬੀਜੀ ਆਹ ਕੰਮ ਕਰਦੀ ਆ, ਪਰ ਤੁਹਾਡੇ ਕੰਨ ਤੇ ਕਿਹੜੀ ਜੂੰ ਸਰਕਦੀ ਆ? ਜਦੋਂ ਮੇਰੇ ਲਾਗੇ ਹੁੰਦੇ ਜਦੋਂ ਮੇਰੀਆਂ ਗੱਲਾਂ, ਜਦੋਂ ਬੀਜੀ ਲਾਗੇ ਚਲ ਜਾਂਦੇ ਬੀਜੀ ਦੀਆਂ ਗੱਲਾਂ।
ਤੇਰੇ ਪੈ ਗਿਆ ਦਿਮਾਗ 'ਚ ਫਰਕ, ਮੇਰੀ ਗੱਲ ਸੁਣ ਲੈ।
ਮੇਰੇ ਦਿਮਾਗ 'ਚ ਫਰਕ ਨਹੀਂ ਪਿਆ, ਤੁਹਾਨੂੰ ਸਟੈਂਡ ਲੈਣਾ ਨਹੀਂ ਆਉਂਦਾ।
ਸਟੈਂਡ ਲੈਣਾ ਨਹੀਂ ਆਉਂਦਾ ਇੱਥੇ।
ਜੇ ਤੁਸੀਂ ਕਿਤੇ ਪਹਿਲਾਂ ਵੀ ਸਟੈਂਡ ਲਏ ਹੁੰਦੇ, ਚੰਗੇ ਰਹੇ ਹੁੰਦੇ।
ਮੇਰੀ ਗੱਲ ਸੁਣ, ਸਟੈਂਡ ਮੈਂ ਕਾਹਦੇ ਨਾਲ ਲਵਾਂ, ਨਿਆਣਿਆਂ ਨਾਲ ਕਿ ਆਪਣੀ ਮਾਂ ਨਾਲ, ਹੈਂ?
ਨਿਆਣੇ ਤੇ ਫਿਰ ਵੀ ਸਮਝਦਾਰ ਆ, ਉਹ ਤੇ ਸਮਝ ਗਏ ਆ ਵੀ ਹੁਣ ਇਹਨੇ ਇਹ ਘਰ ਵਿੱਚ ਹੀ ਰਹਿਣਾ ਵਾ, ਠੀਕ ਆ ਨਾ? ਹੁਣ ਬੱਚੇ ਮੈਨੂੰ ਕੁਛ ਨਹੀਂ ਕਹਿੰਦੇ ਚੰਗਾ ਮਾੜਾ। ਜਦੋਂ ਮੈਂ ਰੋਟੀ ਪੁੱਛਣੀ ਆ, ਪੁੱਤ ਪੁੱਤ ਕਰਕੇ ਬੋਲਦੀਆਂ, ਤਾਂ ਉਹ ਕਿਹੜੇ ਸ਼ਦਾਈ ਆ, ਉਹ ਵੀ ਹੁਣ ਮੇਰੇ ਆਖੇ ਲੱਗਣ ਡੈ ਪਏ ਆ। ਪਰ ਬੀਜੀ ਤੇ ਚਾਹੁੰਦੀ ਆ ਵੀ ਨਿਕਲ ਜਾਵੇ ਇੱਥੋਂ ਕਿਸੇ ਤਰ੍ਹਾਂ।
ਮੇਰੀ ਗੱਲ ਸੁਣ ਲੈ, ਉਹ ਸਿਆਣੇ ਥਾਂ ਵਾ ਹੁਣ, ਹੈਂ?
ਤੇ ਪਰ ਨਾ ਤੂੰ ਥੋੜਾ ਸੋਚ ਵਿਚਾਰ ਕੇ ਬੋਲਣਾ ਹੈ, ਮੈਂ ਕੀ ਗੱਲ ਕਰਨ ਡਈ ਇਹਦੇ ਨਾਲ, ਕੀ ਉਹਦੇ ਮਨ ਤੇ ਕੀ ਅਸਰ ਪਊਗਾ, ਹੈਂ?
ਮੈਂ ਕੁਛ ਗਲਤ ਨਹੀਂ ਬੋਲੀ। ਮੈਂ ਸਿਰਫ ਇੰਨੀ ਗੱਲ ਕਹੀ ਆ ਵੀ ਜੇ ਤੁਹਾਨੂੰ ਰੋਟੀ ਨਹੀਂ ਮਿਲਦੀ, ਤੁਹਾਨੂੰ ਚਾਹ ਨਹੀਂ ਮਿਲਦੀ, ਫੇਰ ਮੈਨੂੰ ਮਾੜੀ ਚੰਗੀ ਬੋਲੋ। ਜੇ ਬੱਚੇ ਆ ਤੇ ਬੱਚਿਆਂ ਖੇਡਣਾ ਵੀ ਆ, ਬੱਚਿਆਂ ਸਾਰੇ ਕੰਮ ਕਰਨੇ ਆ, ਠੀਕ ਆ ਨਾ? ਬੱਚਿਆਂ ਨੂੰ ਆਪਾਂ ਬੰਦ ਕਰਕੇ ਤੇ ਰੱਖ ਨਹੀਂ ਸਕਦੇ ਕਿਤੇ। ਇਹ ਕਿੱਦਾਂ ਦੀ ਗੱਲ ਹੋਈ?
ਮੇਰੀ ਗੱਲ ਸੁਣ ਲਾ, ਜਿੱਦਣ ਦੀ ਕੁੜੀ ਘਰ ਆਈ ਆ, ਬੀਬੀ ਨੇ ਉਹਨੂੰ ਕਦੇ ਕਦੀ ਚਪੇੜ ਮਾਰੀ ਆ?
ਤੁਸੀਂ ਜਾਣ ਹੀ ਦਓ, ਠੀਕ ਆ?
ਹੈਂ?
ਬਸ ਹੱਥ ਚੁੱਕਣਾ ਬਾਕੀ ਰਹਿ ਗਿਆ, ਬੀਜੀ ਬਾਕੀ ਸਾਰੇ ਕੰਮ ਕਰਦੇ ਆ।
ਮੇਰੀ ਗੱਲ ਸੁਣ ਲਾ, ਉਹ ਸਿਆਣੀ ਆ, ਉਹ ਮੱਤ ਹੀ ਦਿੰਦੀ ਆ। ਕਹਿੰਦੀ ਚੱਲ ਮਾੜਾ ਮੋਟਾ ਝਾੜੂ ਪੋਚਾ ਕਰ ਲਿਆ ਕਰ, ਤੇਰੇ ਕਿਤੇ ਕੰਮ ਆਊਗਾ, ਠੀਕ ਆ? ਨਿਆਣੇ ਨੂੰ ਸਮਝਾਉਣਾ ਚਾਹੀਦਾ ਕਿ ਵਿਗਾੜਨਾ ਚਾਹੀਦਾ ਵਾ? ਕਿਸੇ ਨਾ ਕਿਸੇ ਥਾਂ ਬੀਜੀ ਵੀ ਠੀਕ ਵਾ।
ਚਲੋ ਠੀਕ ਆ, ਜੇ ਬੀਜੀ ਠੀਕ ਵਾ ਨਾ ਤੇ ਮੈਂ ਵੀ ਠੀਕ ਆ। ਤੇ ਇੱਕ ਗੱਲ ਸਮਝਾ ਦਿਓ ਬੀਜੀ ਨੂੰ ਵੀ ਜੇ ਇੱਜ਼ਤ ਕਰਾਉਣੀ ਆ ਨਾ ਤੇ ਚੁੱਪ ਰਹਿਣਾ ਸਿੱਖਣ ਬਸ। ਮੈਂ ਆਪਣੀਆਂ ਗੱਲਾਂ ਬਰਦਾਸ਼ਤ ਕਰ ਲੈਂਦੀ ਆ, ਮੇਰੇ ਕੋਲ ਬੱਚਿਆਂ ਦੀ ਗੱਲ ਬਰਦਾਸ਼ਤ ਨਹੀਂ ਹੁੰਦੀ।
ਚੱਲ ਪਿੱਛੇ ਜੋ ਹੋ ਗਿਆ ਵਾ ਨਾ, ਉੱਤੇ ਮਿੱਟੀ ਪਾ, ਤੇ ਪਰ ਹੁਣ ਨਾ ਥੋੜਾ ਜਿਹਾ ਬੋਲਣ ਲੱਗਿਆ ਥੋੜਾ ਖਿਆਲ ਰੱਖਿਆ ਕਰ, ਠੀਕ ਆ?
ਕੋਈ ਗੱਲ ਨਹੀਂ, ਰੱਖੂੰਗੀ ਮੈਂ ਖਿਆਲ।
ਆਹੋ।
ਠੀਕ ਆ ਨਾ?
ਆਹੋ।
ਚਲੋ।
ਤੇ ਬਾਕੀ ਆਉਂਦੇ ਨੇ ਨਿਆਣੇ, ਰੋਟੀ ਰਾਟੀ ਦੇ ਉਹਨਾਂ ਨੂੰ।
ਕੋਈ ਗੱਲ ਨੀ।
ਆਹੋ। ਕੀ ਯਾਰ ਬੰਦਾ ਕਰੇ, ਬੀਜੀ ਨੇ ਵੀ ਕਿਹਾ ਕਿਹਾ ਮੈਂ ਥੱਕ ਗਿਆ, ਵੀ ਚੱਲ ਨਾ ਕੁੜੀ ਨੂੰ ਕੋਈ ਮਾੜਾ ਚੰਗਾ ਕਿਹਾ ਕਰ, ਤੇ ਪਰ ਉਹਦੀ ਨਿੱਕੀ ਜਿਹੀ ਇੱਕ ਹੋਰ ਆਉਂਦੀ ਆ, ਉਹਨੂੰ ਵੀ ਬਥੇਰਾ ਗੱਲਾਂ ਕਰਦੀ ਆ। ਸਿਆਣਾ ਬੰਦਾ ਵਾ, ਜ਼ਬਾਨ ਨਿੱਘੀ ਰਹਿੰਦੀ। ਤੇ ਹੁਣ ਮੈਂ ਯਾਰ ਕਿਹਨੂੰ, ਇਹਨੂੰ ਸਮਝਾਵਾਂ ਕਿ ਉਹਨੂੰ ਸਮਝਾਵਾਂ ਕਿ ਨਿਆਣਿਆਂ ਸਮਝਾਵਾਂ, ਮੈਂ ਤੇ ਨਾ ਬਹੁਤਾ ਹੀ ਦਿਮਾਗ ਖਰਾਬ ਹੋ ਗਿਆ ਮੇਰਾ ਤੇ। ਸੱਚੀ ਗੱਲ ਆ, ਕੋਈ ਹੱਲ ਨਹੀਂ ਗਾ।
ਵੇਖਾਂ ਕਿੱਦਾਂ ਆਪਣੀ ਮਾਂ ਦੀ ਸਾਈਡ ਲਈ ਜਾਂਦੇ ਆ, ਮੇਰੀ ਤੇ ਫਿਰ ਨਹੀਂ ਸਾਈਡ ਲਈ। ਹੈਂ, ਜੋ ਮਾਂ ਨੇ ਕਹਿਤਾ ਵਾ ਨਾ ਵੀ ਮੇਰੇ ਅੱਗੇ ਬੋਲੀ ਆ, ਤੇ ਕਿੱਡੀ ਛੇਤੀ ਮਾਂ ਦਾ ਹੇਜ ਆਇਆ ਵਾ। ਤੇ ਇੰਨੇ ਦਿਨ ਮੈਨੂੰ ਹੋ ਗਏ ਕਹਿੰਦੀ ਨੂੰ ਵੀ ਬੀਜੀ ਇਦਾਂ ਕਰਦੇ ਆ, ਉਹ ਤਾਂ ਪੁੱਛਿਆ ਨਹੀਂ ਗਿਆ। ਕੋਈ ਗੱਲ ਨਹੀਂ, ਹੁਣ ਜੋ ਮੇਰੇ ਕੋਲ ਸਰੂਗਾ ਨਾ, ਉਹ ਮੈਂ ਕਰੂੰਗੀ। ਬਾਕੀ ਰਹੀ ਗੱਲ ਬੱਚਿਆਂ ਦੀ, ਜੇ ਮੈਂ ਬੱਚਿਆਂ ਨਾਲ ਪਿਆਰ ਕਰਦੀ ਆ ਨਾ, ਉਹਨਾਂ ਨੂੰ ਰੋਟੀ ਪਾਣੀ ਟਾਈਮ ਨਾਲ ਦਿੰਨੀ ਆ, ਸਾਰੇ ਕੰਮ ਮੈਂ ਪੂਰੇ ਕਰਦੀ ਆ, ਤੇ ਮੈਂ ਗੱਲ ਨਹੀਂ ਕਿਸੇ ਦੀ ਸੁਣਨੀ ਹੁਣ। ਇਹ ਤੇ ਗੱਲ ਮੈਂ ਰਮਨ ਦੀ ਪੱਲੀ ਆ ਪੱਲੇ। ਇਦਾਂ ਕਰਦੀ ਆ, ਰਮਨ ਭੈਣ ਜੀ ਨੂੰ ਫੋਨ ਕਰਕੇ ਦੱਸ ਦਿੰਨੀ ਆ ਵੀ ਆਹ ਗੱਲ ਹੋਈ ਸੀ ਤੇ ਮੈਂ ਆਹ ਜਵਾਬ ਦਿੱਤੇ ਆ। ਆਪੇ ਕੋਈ ਨਾ ਕੋਈ ਹੱਲ ਦੱਸੂਗੀ ਨਾ ਮੈਨੂੰ ਫਿਰ।
ਸੱਸ ਪੁੱਤ, ਕੀ ਡਿਆ ਕਰਨ?
ਕੁਛ ਨਹੀਂ ਪਾਪਾ, ਫੋਨ ਵੇਖਣ ਡਿਆ ਸੀਗਾ।
ਹੋਰ ਪੜ੍ਹਾਈ ਦਾ ਸੁਣਾ ਕਿਸ ਤਰ੍ਹਾਂ?
ਪੜ੍ਹਾਈ ਬੜੀ ਵਧੀਆ।
ਠੀਕ ਆ?
ਹਾਂਜੀ ਹਾਂਜੀ, ਵਧੀਆ। ਹੋਰ ਤੁਸੀਂ ਕੀ ਕਰਨ ਡੇ?
ਉਹ ਕਰਨਾ ਕੁਰਨਾ ਕੀ ਯਾਰ।
ਹਾਂਜੀ।
ਤੁਸੀਂ ਚੱਲ ਜਾਂਦੇ ਜੇ ਪੜ੍ਹਨ ਪੁੜ੍ਹਨ।
ਹਾਂਜੀ ਹਾਂਜੀ।
ਤੇ ਮੈਂ ਕੋਈ ਬਾਹਰ ਬੰਬੀ ਬੁੰਬੀ ਤੇ ਵੇਖਣਾ ਹੁੰਦਾ ਵਾ।
ਓਏ ਆਹੋ, ਹੁਣ ਘਰ ਥੋੜ੍ਹੀ ਰਹਿਣਾ ਵਾ, ਕੰਮ ਬਾਹਰ ਤੇ ਕਰਨੇ ਪੈਂਦੇ ਆ।
ਉਹ ਥੋੜ੍ਹੀ ਜਿਹੀ ਸਪਰੇਅ ਕਰਨ ਵਾਲੀ ਉਹ ਕੀਤੀ ਅੱਜ।
ਅੱਛਾ ਅੱਛਾ।
ਤੇ ਆਉਂਦਿਆਂ ਨੂੰ ਘਰ ਹੋਰ ਖਲਾਰਾ ਪਿਆ ਸੀ।
ਕੀ ਹੋ ਗਿਆ ਘਰ?
ਬੀਬੀ ਕਹਿਣ ਡਈ ਸੀ ਵੀ ਮਾਂ ਤੁਹਾਡੀ ਵੱਲੋਂ।
ਅੱਛਾ।
ਵੀ ਮੇਰੇ ਨਾਲ ਚੰਗੀ ਨਹੀਂ ਬੋਲੀ।
ਅੱਜ?
ਆਹੋ।
ਲੈ।
ਅਜੇ ਤੇ ਪੈਰ ਧੋਤੇ ਇੱਥੋਂ ਆਣ ਕੇ ਬਾਹਰੋਂ। ਤੇ ਆਹ ਮਿਲ ਗਈ ਖਬਰ। ਤੇ ਮੁੜ ਕੇ ਮੈਂ ਪੁੱਛਿਆ ਜੀਵਨ ਨੂੰ, ਮੈਂ ਵੀ ਤੇਰਾ ਫਰਜ਼ ਨਹੀਂ ਬਣਦਾ ਗਾਲੀ ਪਾਉਣ ਦਾ। ਕਹਿੰਦੀ ਵੀ ਮੈਂ ਕੀ ਕਰਾਂ, ਜੋ ਕੁੜੀ ਨਿੱਕੀ ਨਾਲ ਨਾਲੋਂ ਦੂਜੇ ਨੂੰ ਆਪਣੇ ਉਹਨਾਂ ਦੀ ਕੁੜੀ ਗੁਆਂਢੀਆਂ ਦੇ ਆ ਜਾਂਦੀ ਆ। ਤੇ ਉਹਨੂੰ ਵੀ ਗੱਲਾਂ ਕਰਦੀ ਆ ਤੇ ਸਾਡੀ ਕੁੜੀ ਹਰਲੀਨ ਨੂੰ ਵੀ ਗੱਲਾਂ ਕਰਦੀ ਆ। ਉਹ ਮੈਂ ਕਿਹਾ ਮੇਰੀ ਸੁਣ ਲੈ ਗੱਲ, ਜੇ ਉਹਦਾ ਬਜ਼ੁਰਗ ਦਿਮਾਗ ਆ ਤੇ ਤੂੰ ਤੇ ਸਿਆਣੀ ਬਿਆਣੀ ਆ, ਹੈਂ?
ਇਹ ਤੇ ਗੱਲ ਮਾੜੀ ਆ, ਅੱਗੇ ਨਹੀਂ ਬੋਲਣਾ ਚਾਹੀਦਾ।
ਉਹੋ ਤੇ ਗੱਲ
ਹੈਂ, ਤੁਹਾਨੂੰ ਦੱਸ ਦਿੰਦੇ, ਸਾਨੂੰ ਕਹਿ ਦਿੰਦੇ।
ਉਹ ਤੇ ਗੱਲ ਹੀ ਉਹ ਉਹ ਮੈਂ ਤੇ ਉਹੋ ਤੇ ਗੱਲ ਕੀਤੀ, ਮੈਂ ਕਿਹਾ ਤੈਨੂੰ ਕੀ ਲੋੜ ਏ, ਤੂੰ ਮੈਨੂੰ ਕਹਿੰਦੀ।
ਅਸੀਂ ਆਪਣੇ ਹਿਸਾਬ ਨਾਲ ਕਹਿ ਦਿੰਦੇ। ਆਹੋ ਤੇ ਬਜ਼ੁਰਗ ਬੰਦਾ ਬੋਲਦਾ ਹੀ ਹੁੰਦਾ ਕੁਛ ਨਾ ਕੁਛ।
ਉਹਨਾਂ ਨੇ ਮਾੜੀ ਚੰਗੀ ਕਰੀ ਜਾਣੀ ਹੁੰਦੀ ਯਾਰ, ਬੰਦੇ ਨੇ ਮੰਜੀ ਤੇ ਬੈਠਿਆਂ।
ਸ਼ੁਰੂ ਤੋਂ ਆਦਤ ਇਹ ਨਵੀਂ ਥੋੜ੍ਹੀ ਗੱਲ ਵਾ।
ਉਹੋ ਤੇ ਗੱਲ ਵਾ। ਪਰ ਚਲੋ, ਉਹ ਵੀ ਗੱਲ ਚਲੋ ਹੋਈ ਨਿਬੜੀ। ਤੇ ਫਿਰ ਮੈਂ ਕਿਹਾ ਤੁਸੀਂ ਇਸ ਤਰ੍ਹਾਂ ਕਰੋ, ਮੈਂ ਤਾਂ ਇਹਨਾਂ ਮੋਟਰ ਮਾਟਰ ਤੇ, ਤੇ ਤੁਹਾਨੂੰ ਰੋਟੀ ਪਾਣੀ ਦਿੰਦੀ ਮਗਰੋਂ ਚੰਗੀ ਵਧੀਆ?
ਆਹੋ, ਸਾਨੂੰ ਤਾਂ ਰੋਟੀ ਪਾਣੀ ਵਧੀਆ ਮਿਲੀ ਜਾਂਦਾ।
ਲੀੜੇ ਲੂੜੇ ਪ੍ਰੈਸ ਕਰਕੇ ਦਿੰਦੀ ਆ?
ਆਹੋ, ਸਭ ਕੁਝ ਪ੍ਰੈਸ ਹੀ ਮਿਲਦਾ ਸਾਨੂੰ ਤੇ।
ਹਾਂ।
ਤੇ ਸੁਭਾਅ ਬੜਾ ਵਧੀਆ ਵਾ।
ਹਾਂ।
ਆਹੋ, ਅੱਗੇ ਨੂੰ ਤੇ ਅਸੀਂ ਵੀ ਚਲੋ ਵਧੀਆ ਕੋਈ ਬੋਲੀ ਦਾ ਵਾ, ਮਾੜੀ ਚੰਗੀ ਗੱਲ ਨਹੀਂ ਕਦੀ ਕੀਤੀ।
ਆਹੋ।
ਵੀ ਹੁਣ ਇਹੋ ਟਾਈਮ ਕੱਢਣਾ ਪੈਣਾ ਵਾ।
ਮੈਂ ਸੈਸ ਪੁੱਤ ਆਹਨਾ, ਮੈਂ ਕਹਿੰਦਾ ਸਾਰੇ ਥਾਈਂ ਅਸੀਂ ਨਾ ਗਲਤ ਹੋ ਜਾਈਏ। ਚੱਲ ਯਾਰ ਬੀਬੀ ਦੀ ਤੇ ਆਦਤ ਵਾ, ਹੈਂ? ਤੇ ਜੇ ਹੁਣ ਅਸੀਂ ਨਾ ਇਹਨਾਂ ਨਾਲ ਕਰਾਂਗੇ ਤੇ ਮਾਵਾਂ ਧੀਆਂ ਨਾਲ ਤੇ ਕੌਣ ਕਰੂਗਾ? ਹੈਂ?
ਓਏ ਆਹੋ, ਕੱਲ੍ਹ ਨੂੰ ਕਿਤੇ ਬਾਹਰ ਗੱਲ ਨਿਕਲੀ ਤੇ ਮੁੜ ਕੇ ਸਾਡੇ ਤੇ ਗੱਲ ਆਉਣੀ ਵੀ ਤੁਸੀਂ ਕਿੱਥੇ ਸੀ?
ਉਹੋ ਤੇ ਗੱਲ।
ਇੰਨੀਆਂ ਗੱਲਾਂ ਹੋ ਗਈਆਂ ਸੀ ਤੇ।
ਉਹੋ ਤੇ ਗੱਲ ਵਾ।
ਤੁਸੀਂ ਨਾ ਤਾਂ ਮਾੜਾ ਜਿਹਾ ਬੀਬੀ ਨੂੰ ਵੀ ਕਹਿ ਦਿਓ।
ਮੈਂ ਨਾ ਇੱਕ ਦਿਨ ਬੀਬੀ ਨੂੰ ਕਿਹਾ ਸੀ, ਮੈਂ ਵੀ ਨਾ ਰਸੋਈ 'ਚ ਵੜਿਆ ਕਰ ਤੇ ਨਾ ਕੋਈ ਮਾੜੀ ਚੰਗੀ ਗੱਲ ਕਰਿਆ ਕਰ, ਨਾ ਝਾੜੂ ਵੱਲੋਂ ਕਿਹਾ ਕਰ ਕਿਸੇ ਨੂੰ।
ਆਹੋ, ਆਹੋ।
ਠੀਕ ਨੀ?
ਸਾਰੇ ਕੰਮ ਹੋਈ।
ਜੇ ਕੋਈ ਆਊਗਾ ਤੇ ਕੋਈ ਇਹਨੂੰ ਹੀ ਪੁੱਛੂਗਾ ਨਾ, ਹੈਂ?
ਹਾਂ।
ਵੀ ਇਹਦੇ ਘਰ ਗੰਦ ਪਿਆ ਵਾ।
ਆਹੋ, ਇਹ ਤੇ ਗੱਲ ਆ।
ਠੀਕ ਨੀ? ਤੇ ਮੈਂ ਉਹਨੂੰ ਬੜਾ ਸਮਝਾਇਆ ਸੀ, ਕਹਿੰਦੀ ਵੀ ਮੈਂ ਅੱਜ ਤੋਂ ਪੱਥਰ ਤੇ ਲਿਖਣ ਨਹੀਂ ਆਉਂਦੀ, ਪਰ ਫਿਰ ਵੀ ਸਿਆਣਾ ਬੰਦਾ ਨਿਗਾ ਰਿਹਾ ਜਾਂਦਾ।
ਓਏ ਆਹੋ, ਹੁਣ ਕੁਛ ਨਾ ਕੁਛ ਤੇ ਬੋਲਣਾ ਹੀ ਆ।
ਉਹੋ ਤੇ ਗੱਲ ਵਾ।
ਦਾਦੀ ਦਾ ਸੁਭਾਅ ਹੀ ਏਦਾਂ ਦਾ ਵਾ।
ਆਹੋ।
ਤੇ ਕੀ ਬੰਦਾ ਕਰੇ ਹੁਣ?
ਤੇ ਹੁਣ ਯਾਰ ਇਹ ਮੂਲੀਆਂ ਗਾਜਰਾਂ ਤੇ ਹੈ ਨਹੀਂ ਵੀ ਅੱਜ ਕਿਤੇ ਤੇ ਕੱਲ੍ਹ ਕਿਤੇ, ਹੈ। ਤੇ ਯਾਰ ਉਹਨਾਂ ਵੀ ਹੁਣ ਤੇਰੇ ਹੁੰਦਿਆਂ ਵੀ ਸਾਰਾ ਕੰਮ ਕਰਕੇ ਤੇ ਇੱਥੇ ਆਏ ਆ, ਹੈਂ? ਤੇ ਉਹਨਾਂ ਇੱਥੇ ਰਹਿਣਾ, ਇੱਥੋਂ ਗਾੜੀ ਹੁਣ ਕਿੱਥੇ ਚੱਲ ਜਾਣਾ?
ਓਏ ਆਹੋ, ਉਹੀ ਤੇ ਗੱਲ।
ਉਹ ਵੀ ਕਿਤੇ ਨਾ ਕਿਤੇ ਆਪਣੀ ਜਗ੍ਹਾ ਤੇ ਠੀਕ ਆ ਜੀਵਨ ਹੋਣੀ।
ਹਾਂ, ਉਹੀ ਗੱਲ।
ਤੇ ਨਾਲੇ ਰਾਜੇ, ਗੱਲ ਪੁੱਤ ਸੈਰਸ ਇਹ ਆ ਵੀ ਕਿਹਦਾ ਜੀ ਕਰਦਾ ਆਪਣਾ ਘਰ ਛੱਡਣ ਨੂੰ, ਹੈਂ? ਉਹ ਨੱਕੋਂ ਪੈਰੋਂ ਝੁੱਲ ਕੇ ਤੇ ਫੇਰ ਹੀ ਗੱਲ ਕਰਦਾ ਇਹੋ ਜਿਹੀ, ਠੀਕ ਨੀ?
ਓਏ ਆਹੋ।
ਧੀ ਜਵਾਨ ਵਾ, ਕਿਹਦਾ ਜੀ ਕਰਦਾ ਘਰੋਂ ਨਿਕਲਣ ਨੂੰ, ਹੈਂ?
ਆਹੋ, ਕੋਈ ਵਾਧਾ ਹੋਇਆ, ਉਹ ਫੇਰ ਹੀ ਗੱਲ ਹੋਈ ਆ।
ਉਹੋ ਤੇ ਗੱਲ ਵਾ। ਮੈਂ ਉਹੀ ਆਹਨਾ, ਮੈਂ ਕਿਹਾ ਅੱਗੇ ਬੰਦਾ ਸੜਿਆ ਬਲਿਆ ਕਿਤੋਂ ਆਇਆ ਵਾ ਤੇ ਗਾੜੀ ਆਣ ਕੇ ਫੇਰ ਉਹੋ ਜਿਹਾ ਕੰਮ ਹੋਣ ਲੱਗ ਪਏ ਤੇ ਫੇਰ ਪੁੱਤ ਤੁੱਕ ਨਹੀਂ ਮਿਲਦੀ ਹੈ। ਤੁਸੀਂ ਵੀ ਨਾ ਜਿਸ ਤਰ੍ਹਾਂ ਮਰਜ਼ੀ ਹੈ, ਤੁਸੀਂ ਬੀਬੀ ਦੀ ਗੱਲ ਛੱਡੋ, ਤੁਸੀਂ ਮੰਮੀ ਜੀ ਕਿਹਾ ਕਰੋ ਹੁਣ, ਹੈਂ?
ਉਹ ਕੋਈ ਨਹੀਂ, ਅਸੀਂ ਤੇ ਮੰਮੀ ਜੀ ਕਹਿ ਲਿਆ ਕਰਾਂਗੇ, ਉਹ ਨਹੀਂ ਗੱਲ ਕੋਈ ਸਾਨੂੰ ਹੁਣ।
ਤੇ ਕੋਈ ਗੱਲ ਨਹੀਂ ਪੁੱਤ, ਜੇ ਪਿਆਰ ਕਰਾਂਗੇ ਤੇ ਉਹਦੇ ਮਨ 'ਚ ਵੀ ਇੱਜ਼ਤ ਵੱਧ ਜੂਗੀ, ਹੈਂ? ਤੇ ਜੇ ਪਛਾਂਹ ਹੁੰਦੇ ਗਏ ਤੇ ਪੁੱਤ ਬਹੁਤ ਦੂਰ ਚੱਲ ਜਈਦਾ ਵਾ, ਹੈਂ?
ਠੀਕ ਨੀ?
ਉਹ ਪਛਾਂਹ ਹੁੰਦੇ ਤੇ ਪਛਾਂਹ ਹੋ ਜਾਈਦਾ ਵਾ।
ਮੇਰੀ ਗੱਲ ਸੁਣ ਲਾ, ਉਹ ਕੁੜੀ ਆ, ਹੋਰ 4 ਸਾਲਾਂ ਨੂੰ ਵਿਆਹੁਣ ਵਾਲੀ ਹੋ ਜਾਣੀ ਆ, ਵਿਆਹ ਕੇ ਉਹਨੇ ਆਪਣੇ ਘਰ ਤੁਰ ਜਾਣਾ ਵਾ, ਨਾਲੇ ਤੁਹਾਨੂੰ ਭੈਣ ਮਿਲ ਜੂਗੀ, ਹੈਂ।
ਓਏ ਆਹੋ, ਉਹ ਤੇ ਗੱਲ ਹੈਗੀ ਆ, ਹਾਂਜੀ ਹਾਂਜੀ।
ਠੀਕ ਨੀ? ਡੀਕ ਹੁੰਦੀ ਆ ਮੁੜ ਕੇ ਭੈਣ ਭਰਾ ਦੀ। ਫਿਰ ਤੁਹਾਨੂੰ ਇਹ ਥੋੜਾ ਕਿਤੇ ਕਹਿਣਾ ਵੀ ਇਹਨਾਂ ਦੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ, ਨਾ ਕਹਿਣਾ ਫਲਾਣੇ ਦੀ ਭੈਣ ਵਾ।
ਓਏ ਆਹੋ, ਉਹ ਤੇ ਗੱਲ ਹੈਗੀ ਆ।
ਠੀਕ ਨੀ? ਆਹੋ।
ਚਲੋ ਕੋਈ ਗੱਲ ਨਹੀਂ।
ਤੇ ਥੋੜਾ ਜਿਹਾ ਨਾ ਪੁੱਤ ਦਿਮਾਗ ਕੋ ਕੰਮ ਲਿਆ ਕਰੋ ਤੇ 24 ਘੰਟੇ ਨਾ ਉਹੋ ਜਿਹੀ ਸੋਚ ਨਹੀਂ ਰੱਖੀ ਦੀ, ਸੋਚ ਜਿੰਨੀ ਚੰਗੀ ਕਰੋਗੇ ਨਾ, ਓਨੇ ਚੰਗੇ ਤੁਸੀਂ ਰਹਿ ਜਾਓਗੇ। ਠੀਕ ਨੀ?
ਉਹ ਨਹੀਂ ਨਹੀਂ, ਅਸੀਂ ਤੇ ਨਹੀਂ।
ਚੰਗੀ ਗੱਲ ਦਾ ਚੰਗਾ ਨਤੀਜਾ ਵਾ।
ਓਏ ਅਸੀਂ ਤੇ ਨਹੀਂ ਕੋਈ ਮਾੜੀ ਚੰਗੀ ਕਰਦੇ।
ਆਹੋ।
ਆਹ ਕੋਈ ਗੱਲ ਨਹੀਂ।
ਤੇ ਆ ਅੱਜ ਲਈ ਰੋਟੀ ਪਾਣੀ ਖਾਈ ਆ ਜਾ।
ਕੋਈ ਨਹੀਂ, ਮੈਂ ਆਉਣਾ ਵਾ।
ਆ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਇਦਾਂ ਕਰਦੀ ਆ, ਰਮਨ ਭੈਣ ਜੀ ਨੂੰ ਫੋਨ ਕਰ ਹੀ ਦਿੰਨੀ ਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਠੀਕ ਠਾਕ ਆ, ਤੁਸੀਂ ਆਪਣਾ ਸੁਣਾਓ? ਹਾਂਜੀ ਹਾਂਜੀ। ਨਹੀਂ, ਮੈਂ ਨਾ ਉਹੀ ਦੱਸਣ ਵਾਸਤੇ ਫੋਨ ਕੀਤਾ ਵਾ ਵੀ ਜਿੱਦਾਂ ਤੁਸੀਂ ਮੈਨੂੰ ਕਿਹਾ ਸੀ ਨਾ ਵੀ ਤੂੰ ਥੋੜੀ ਜੀ ਜਵਾਬ ਦੇਣਾ ਸਿੱਖ ਮਾਤਾ ਨੂੰ। ਆਹ ਤੇ ਕੱਲ ਫਿਰ ਉਹ ਕੁੜੀ ਨੂੰ ਇਦਾਂ ਫੇਰ ਪਈ ਸੀ ਤੇ ਫਿਰ ਮੈਂ ਜਵਾਬ ਦਿੱਤੇ ਸੀ ਮਾਤਾ ਨੂੰ ਚੰਗੀ ਤਰ੍ਹਾਂ। ਹਾਂ। ਨਹੀਂ ਨਹੀਂ, ਮੈਨੂੰ ਪਤਾ ਕੀ ਆਂਦੀ ਸੀ? ਆਂਦੀ ਹੁਣ ਗੂੰਗੀ ਦੇ ਮੂੰਹ 'ਚ ਜ਼ੁਬਾਨ ਆ ਗਈ ਆ, ਹੁਣ ਗੂੰਗੀ ਬੋਲੂ ਨਾ, ਬੋਲ ਹੁਣ ਗੂੰਗੀ ਆ ਜਿੰਨਾ ਬੋਲਿਆ ਜਾਂਦਾ ਤੇਰੇ ਕੋਲ। ਹਾਂਜੀ ਹਾਂਜੀ, ਸਹੀ ਗੱਲ ਆ, ਤੁਸੀਂ ਬਿਲਕੁਲ ਠੀਕ ਕਿਹਾ ਸੀਗਾ। ਹਾਂ। ਨਹੀਂ ਨਹੀਂ, ਮਨਜਿੰਦਰ ਨੂੰ ਵੀ ਦੱਸਿਆ ਕਿ ਮੁੜ ਕੇ ਜਾ ਕੇ ਤੇ ਮਨਜਿੰਦਰ ਨੂੰ ਆਂਦੀ ਆ ਵੀ ਮੇਰੇ ਤੇ ਗਲ ਪਈ ਆ, ਮੇਰੇ ਅੱਗੇ ਬੋਲੀ ਬੜਾ ਵਾ। ਹਾਂ, ਇਹ ਵੀ ਫਿਰ ਔਖੇ ਹੋ ਗਏ ਮੇਰੇ ਨਾਲ, ਤੂੰ ਮਾਤਾ ਨੂੰ ਏਦਾਂ ਕਿਉਂ ਬੋਲੀ, ਤੈਨੂੰ ਨਹੀਂ ਏਦਾਂ ਬੋਲਣਾ ਚਾਹੀਦਾ, ਉਹ ਤਾਂ ਸਿਆਣੇ ਸੀਗੇ। ਮੈਂ ਕਿਹਾ ਸਿਆਣੇ ਆ ਨਾ, ਇੱਜ਼ਤ ਆਪਣੀ ਕਰਾਉਣ, ਮੈਂ ਕਿਹੜੀ ਇੱਜ਼ਤ ਨਹੀਂ ਕਰਦੀ? ਜਦੋਂ ਇਦਾਂ ਬੋਲਣਾ ਫਿਰ ਮੈਂ ਬਰਦਾਸ਼ਤ ਨਹੀਂ ਕਰਨਾ। ਆਹੋ, ਤੇ ਮੇਰੇ ਨਾਲ ਹੁਣ ਮਨਜਿੰਦਰ ਵੀ ਔਖਾ ਵਾ। ਹੁਣ ਮੈਂ ਕੀ ਕਰਾਂ? ਅੱਛਾ। ਠੀਕ ਆ। ਠੀਕ ਆ, ਠੀਕ ਆ, ਕੋਈ ਨਹੀਂ। ਹਾਂਜੀ। ਨਹੀਂ, ਕੋਈ ਗੱਲ ਨਹੀਂ, ਹੁਣ ਮੈਂ ਇਦਾਂ ਹੀ ਕਰੂੰਗੀ, ਲੱਗ ਗਿਆ ਹੁਣ ਮੈਨੂੰ ਪਤਾ। ਹਾਂਜੀ। ਚਲੋ ਠੀਕ ਆ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਿਹਾ ਵਾ ਨਾ, ਇਦਾਂ ਹੀ ਕਰੂੰਗੀ ਹੁਣ ਮੈਂ। ਹਾਂ, ਨਿਆਣੇ ਕੁਛ ਨਹੀਂ, ਬਸ ਰੋਟੀ ਖਾ ਕੇ ਆਪਣੇ ਕਮਰੇ ਚਲ ਗਏ ਆ। ਹਾਂ, ਗੁੜੀਆ ਪੜ੍ਹਨ ਡਈ ਆ। ਹਾਂਜੀ। ਹਾਂ ਹਾਂ, ਆਇਓ ਫਿਰ ਘਰ ਤੁਸੀਂ। ਚਲੋ ਠੀਕ ਜੇ, ਮੈਂ ਕਿਹਾ ਇੰਨੀ ਕੁ ਗੱਲ ਤਾਂ ਤੁਹਾਨੂੰ ਦੱਸਾਂ ਪਹਿਲਾਂ ਮੈਂ ਵੀ ਜੇ ਮਾਤਾ ਤੁਹਾਡੇ ਵੱਲ ਆਈ ਜਾਂ ਮਨਜਿੰਦਰ ਆਇਆ ਤਾਂ ਫਿਰ ਤੁਸੀਂ ਆਪੇ ਸਾਂਭ ਲਿਓ ਹੁਣ ਸਾਰਾ ਕੁਝ। ਚਲੋ ਠੀਕ ਜੀ, ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਚੱਲ ਆਹ ਵਧੀਆ ਹੋਇਆ ਜਿਹੜਾ ਮੈਂ ਫੋਨ ਕਰਕੇ ਦੱਸਤਾ ਵਾ। ਹੁਣ ਅਗਲੀ ਨੂੰ ਪਤਾ ਹੋਊਗਾ, ਜੇ ਇਹ ਜਾ ਕੇ ਮੇਰੀ ਸ਼ਿਕਾਇਤ ਲਾਉਣਗੇ, ਅਗਲੀ ਨੂੰ ਪਤਾ ਤੇ ਹੋਊਗਾ ਵੀ ਕੀ ਗੱਲ ਤੇ ਕੀ ਨਹੀਂ। ਕੋਈ ਗੱਲ ਨਹੀਂ, ਹੁਣ ਮਾਤਾ ਤੇਰਾ ਇਲਾਜ ਮੈਂ ਇਦਾਂ ਹੀ ਕਰੂੰਗੀ।
ਮੇਰੀ ਗੱਲ ਸੁਣੋ, ਮੇਰੇ ਨਾਲ ਅਜੇ ਵੀ ਨਾਰਾਜ਼ ਜੇ ਤੁਸੀਂ?
ਨਹੀਂ, ਨਾਰਾਜ਼ ਕਿਹੜੀ ਗੱਲੋਂ ਹੋਣਾ ਵਾ? ਹੈਂ?
ਉੱਠੋ ਤੇ ਸਹੀ।
ਹਾਂ, ਦੱਸ।
ਚਲੋ, ਮੰਨਿਆ ਮੇਰੀ ਗਲਤੀ ਸੀਗੀ। ਮੈਨੂੰ ਮਾਤਾ ਅੱਗੇ ਨਹੀਂ ਬੋਲਣਾ ਚਾਹੀਦਾ। ਹੈਂ? ਪਰ ਮੈਂ ਐਡੀ ਨਿਆਣੀ ਨੀ ਗੀ, ਮੈਂ ਵੀ ਇੱਜ਼ਤ ਪੂਰੀ ਕਰਦੀ ਉਹਨਾਂ ਦੀ। ਮੈਂ ਵੀ ਕੁਛ ਸੋਚ ਸਮਝ ਕੇ ਬੋਲੀ ਸੀਗੀ ਵੀ ਸ਼ਾਇਦ ਹੋ ਸਕਦਾ ਵਾ ਵੀ ਮੈਨੂੰ ਦਬਾਉਣ ਦੀ ਕੋਸ਼ਿਸ਼ 24 ਘੰਟੇ ਕਰਦੇ ਰਹਿੰਦੇ ਆ, ਵੀ ਜੇ ਮੈਂ ਥੋੜਾ ਬਹੁਤਾ ਜਵਾਬ ਦਊਂਗੀ ਤਾਂ ਹੋ ਸਕਦਾ ਹਟ ਹੀ ਜਾਣ।
ਉਹ ਮੇਰੀ ਗੱਲ ਸੁਣ ਲਾ, ਬਾਰ-ਬਾਰ ਉਹੀ ਫੇਰ ਗੱਲ। ਤੈਨੂੰ ਮੈਂ ਅੱਗੇ ਆਖਿਆ ਵੀ ਸਿਆਣੀ ਬਿਆਣੀ ਆ ਤੇ ਨਾ ਇਸ ਤਰ੍ਹਾਂ ਤੂੰ ਨਾ ਬੋਲਦੀ ਤੇ ਕੋਈ ਗੱਲ ਹੀ ਨਹੀਂ।
ਚਲੋ ਕੋਈ ਨਹੀਂ, ਤੁਸੀਂ ਮੈਨੂੰ ਕਹਿ ਤਾ ਨਾ ਵੀ ਨਾ ਬੋਲ, ਅੱਗੇ ਤੋਂ ਮੈਂ ਨਹੀਂ ਬੋਲਦੀ।
ਉਹ ਨਹੀਂ, ਮੇਰੀ ਗੱਲ ਸੁਣ, ਸਿਆਣੇ ਦੀ ਆਦਤ ਹੁੰਦੀ। ਇਹ ਨਹੀਂ ਕਿ ਸਾਡੇ ਘਰ ਹੀ ਆ, ਹੋਰ ਵੀ ਕਿਤੇ ਵੇਖ ਲਈਂ, ਜਿੱਥੇ ਕਿਤੇ ਬਜ਼ੁਰਗ ਹੋਊਗਾ ਨਾ, ਉਹਨੇ ਉਹ ਗੱਲ ਕਰੀ ਜਾਣੀ ਹੈ, ਕਰੀ ਜਾਣੀ ਵੀ ਮੇਰੀ ਇੱਥੇ ਮੰਨੀ ਜਾਵੇ, ਦੂਜੇ ਦੀ ਭਾਵੇਂ ਰਹਿ ਜੇ ਰਹਿ ਜੇ।
ਚੱਲ ਤੁਸੀਂ ਹੁਣ ਟੈਨਸ਼ਨ
ਤੇ ਪਰ ਉਹ ਵੀ ਦਿਲੋਂ ਨਹੀਂ ਗੀ ਕਹਿੰਦੀ, ਉੱਤੋਂ ਉੱਤੋਂ ਕਰਦੀ ਰਹਿੰਦੀ ਹੈ, ਮੈਨੂੰ ਕਿਹੜਾ ਖਲੋਣ ਦਿੰਦੀ ਹੈ।
ਮੈਨੂੰ ਪਤਾ ਤੁਹਾਡੀ ਮਾਂ ਵਾ, ਤੁਹਾਨੂੰ ਆਪਣੀ ਮਾਂ ਦਾ ਦੁੱਖ ਵਾ, ਹੋਣਾ ਵੀ ਚਾਹੀਦਾ ਵਾ, ਠੀਕ ਆ ਨਾ? ਮੈਂ ਦੋਖਣ ਨਹੀਂ ਗੀ ਉਹਨਾਂ ਦੀ, ਪਰ ਚਲੋ ਕੋਈ ਗੱਲ ਨਹੀਂ, ਪਾਓ ਮਿੱਟੀ ਹੁਣ ਉਹ ਗੱਲ ਤੇ, ਉਹ ਗੱਲ ਸੋਚੀ ਜਾਣੀ ਲੰਮੇ ਪੈ ਪੈ ਕੇ। ਚਲੋ ਮੇਰੀ ਗਲਤੀ ਸੀ, ਮੈਂ ਮਾਫੀ ਮੰਗ ਲੈਂਦੀ ਆ, ਮੈਂ ਅੱਜ ਤੋਂ ਬਾਅਦ ਤੁਹਾਡੀ ਮਾਂ ਨੂੰ ਨਹੀਂ ਗਲਤ ਬੋਲਦੀ, ਬਸ ਠੀਕ ਆ ਨਾ? ਠੀਕ ਆ ਅੱਗੇ ਤੋਂ?
ਉਹ ਠੀਕ ਤੇ ਹੈਗਾ ਵਾ, ਪਰ ਨਾ ਤੂੰ ਥੋੜਾ ਜਿਹਾ ਗੱਲ ਨੂੰ ਸਮਝਿਆ ਕਰ, ਠੀਕ ਨਹੀਂ? ਅਸੀਂ ਵੀ ਕਿਹੜੇ ਹਾਲਾਤਾਂ ਦੇ ਵਿੱਚੋਂ ਲੰਘੇ ਸੀ ਤੇ ਤੁਸੀਂ ਕਿਹੜੇ 'ਚ ਲੰਘੇ ਜੇ। ਤੇ ਜੇ ਹੁਣ ਸਾਰੀ ਉਮਰ ਲੜ ਘੁਲ ਕੇ ਇੱਕ ਦੂਜੇ ਨਾਲ ਕੱਢਣੀ ਤੇ ਫਿਰ ਸਿਰ ਸਵਾਰ ਨਹੀਂ ਕੋ ਰਹਿੰਦਾ, ਠੀਕ ਨਹੀਂ?
ਚਲੋ ਕੋਈ ਨਹੀਂ।
ਆਹੋ।
ਅੱਗੇ ਤੋਂ ਬਾਅਦ ਇਹ ਗਲਤੀ ਨਹੀਂ ਹੋਊਗੀ।
ਹਾਂ।
ਠੀਕ ਆ?
ਬਿਲਕੁਲ, ਬਿਲਕੁਲ।
ਹਾਂ, ਤੇ ਜੇ ਕੋਈ ਹੋਰ ਕੰਪਲੇਨ ਹੈਗੀ ਤੇ ਉਹ ਵੀ ਦੱਸ ਦਿਓ ਮੈਨੂੰ।
ਉਹ ਨਹੀਂ ਨਹੀਂ, ਉਹ ਗੱਲ ਇਹੋ ਹੀ ਆ, ਮੈਂ ਤੈਨੂੰ ਕਹਿੰਦਾ ਵੀ ਸਿਆਣੀ ਆ, ਤੂੰ ਤਾਂ ਗੁੱਸਾ ਨਾ ਹੀ ਕਰਿਆ ਕਰ। ਤੂੰ ਨਾ ਜੇ ਹੁਣ ਕੋਈ ਗੱਲ ਕਰੂ, ਤੂੰ ਮੈਨੂੰ ਦੱਸੀਂ, ਮੈਂ ਆਪੇ ਸਮਝਾ ਲੂੰਗਾ।
ਚਲੋ ਠੀਕ ਆ।
ਤੇ ਪਰ ਤੂੰ ਨਾ ਬੋਲੀਂ ਉਹਦੇ ਅਗਾੜੀ ਹੁਣ।
ਤੁਸੀਂ ਨਾ ਬੱਚਿਆਂ ਨੂੰ ਪੁੱਛਿਓ, ਸਾਇਰਸ ਉਹਦੇ ਨੂੰ ਪੁੱਛਿਓ ਵੀ ਮੇਰੇ ਕੋਲ ਕਦੀ ਗਲਤੀ ਹੋਈ ਹੈ ਕੋਈ, ਜਾਂ ਉਹਨਾਂ ਨੂੰ ਤੱਤੀ ਠੰਡੀ ਰੋਟੀ ਨਹੀਂ ਮਿਲੀ, ਜਾਂ ਉਹਨਾਂ ਨੂੰ ਕੱਪੜੇ ਪ੍ਰੈਸ ਨਹੀਂ ਮਿਲਦੇ, ਜਾਂ ਧੋਤੇ ਨਹੀਂ ਮਿਲਦੇ, ਉਹਨਾਂ ਨੂੰ ਪੁੱਛਿਓ ਬੱਚਿਆਂ ਨੂੰ।
ਉਹ ਨਹੀਂ ਨਹੀਂ।
ਮੇਰੀ ਕੋਈ ਗਲਤੀ ਹੈਗੀ ਆ?
ਓਏ ਉਹ ਤੇ ਬੜੀ ਸਿਫਤ ਕਰਦੇ ਆ ਤੇ ਆ ਜਾ ਕੇ ਤੇ ਗੱਲ ਹੁਣ ਮਾਤਾ ਦੀ। ਚੱਲ ਯਾਰ ਛੱਡ ਪਰੇ ਤੂੰ। ਹਾਂ।
ਚਲੋ ਕੋਈ ਨਹੀਂ, ਹੁਣ ਟੈਨਸ਼ਨ ਨਾ ਲਿਓ, ਠੀਕ ਆ ਨਾ?
ਨਹੀਂ, ਟੈਨਸ਼ਨ ਮੈਂ ਕਾਹਦੀ ਲੈਣੀ?
ਗੱਲ ਕੋਈ ਵੀ ਮੈਂ। ਠੀਕ ਆ।
ਤੂੰ ਮੇਰੇ ਗੱਲ, ਤੂੰ ਵੀ ਨਾ ਥੋੜਾ ਜਿਹਾ ਆਪਣੇ ਆਪ ਨੂੰ ਚੇਂਜ ਕਰ ਲੈ।
ਚਲੋ ਕਰ ਲਿਆ ਮੈਂ ਚੇਂਜ।
ਆਹੋ।
ਹਾਂ, ਹੁਣ ਤੇ ਖੁਸ਼ ਜੇ ਨਾ?
ਨਾ, ਬਸ ਠੀਕ ਆ, ਕੋਈ ਗੱਲ ਨਹੀਂ ਹੈਗੀ।
ਚਲੋ ਠੀਕ ਆ ਫਿਰ।
ਇਹ ਆ ਵੀ ਦੱਸਾਂ ਗੱਲ ਕੀ, ਘਰ ਦਾ ਮਾਹੌਲ ਵਧੀਆ ਹੋਵੇ ਨਾ ਤੇ ਹਰ ਇੱਕ ਚੀਜ਼ ਚੰਗੀ ਲੱਗਦੀ ਹੈ। ਤੇ ਜਦੋਂ ਘਰ ਦਾ ਮਾਹੌਲ ਨਾ ਚੰਗਾ ਹੋਵੇ ਤੇ ਫਿਰ ਕੁਛ ਚੰਗਾ ਨਹੀਂ ਲੱਗਦਾ।
ਚਲੋ ਠੀਕ ਆ ਫਿਰ।
ਠੀਕ ਨੀ? ਆਹੋ।
ਠੀਕ ਆ, ਨਹੀਂ ਅੱਜ ਤੋਂ ਬਾਅਦ ਗੱਲ ਕਰਦੀ ਕੋਈ ਮੈਂ, ਹੈਂ?
ਚਲ ਠੀਕ।
ਠੀਕ ਆ ਨਾ? ਚਲੋ ਪੈ ਜਾਓ ਲੰਮੇ, ਕਰ ਲਓ ਆਰਾਮ।
ਕੋਈ ਨਹੀਂ, ਪੈ ਹੀ ਜਾਣਾ।